ਇਸ ਕਵਿਤਾ ਦਾ ਟਾਈਟਲ ਹੈ ਮਿੱਟੀ। ਤੈਨੂੰ ਸੱਚਮੁੱਚ ਲੱਗਦਾ ਕਿ ਮੈਂ ਮਿੱਟੀ ਹਾਂ? ਜੇ ਹਾਂ, ਤਾਂ ਮੈਂ ਤੇਰੇ ਨਾਲ ਸਹਿਮਤ ਹਾਂ, ਕਿਉਂਕਿ ਮੈਂ ਉਹ ਮਿੱਟੀ ਹਾਂ ਜੋ ਕਿਸੇ ਦੇ ਪੈਰਾਂ ਨੂੰ ਛੂਹ ਕੇ ਉਹਨਾਂ ਨੂੰ ਵੀ ਪਾਕ ਕਰ ਦੇਵੇ। ਮੈਂ ਉਹ ਮਿੱਟੀ ਹਾਂ ਜੋ ਕਿਸੇ ਦੇ ਪੈਰਾਂ ਨੂੰ ਛੂਹ ਕੇ ਉਹਨਾਂ ਨੂੰ ਵੀ ਪਾਕ ਕਰ ਦੇਵੇ, ਜਿਸ ਵਿੱਚ ਕਵਿਤਾ ਦੀਆਂ ਅਨੇਕਾਂ ਖਾਣਾਂ ਛੁਪੀਆਂ ਨੇ, ਜੋ ਸਿਰਫ ਕਿਸੇ ਖੁਸ਼ਕਿਸਮਤ ਕਿਸਾਨ ਦੇ ਹਿੱਸੇ ਆਉਣਗੀਆਂ, ਜਿਹੜਾ ਉਸ ਨੂੰ ਮੁਹੱਬਤ ਨਾਲ ਖੋਦੇਗਾ ਤੇ ਜਿਸ ਵਿੱਚ ਉਹ ਜਜ਼ਬਾਤਾਂ ਦਾ ਪਾਣੀ ਪਾ ਕੇ ਸਿੰਜੇਗਾ, ਤਾਂ ਉਸ ਦਿਆਂ ਖੇਤਾਂ ਵਿੱਚ ਵੀ ਪਿਆਰ ਰੰਗੀਆਂ ਫਸਲਾਂ ਉੱਗ ਆਉਣਗੀਆਂ। ਉਹੀ ਮਿੱਟੀ ਹਾਂ ਸੋਹਣਿਆ, ਜਿਸ ਦੀ ਖੁਸ਼ਬੂ ਹਰ ਰੂਹ ਵਿੱਚ ਘੁਲ ਕੇ ਉਸ ਰੂਹ ਨੂੰ ਵੀ ਖੁਸ਼ਬੂਦਾਰ ਬਣਾ ਦੇਵੇਗੀ, ਜਿਹੜੀ ਗੁਰੂ ਘਰ ਜਾਂਦਿਆਂ ਪੈਰਾਂ ਨੂੰ ਲੱਗ ਜਾਂਦੀ ਹੈ ਤੇ ਜੁੱਤੀ ਪਾਉਣ ਲੱਗਿਆਂ ਅਸੀਂ ਉਸ ਨੂੰ ਝਾੜਨ ਲੱਗ ਪੈਂਦੇ ਹਾਂ। ਜਿਹੜੀ ਗੁਰੂ ਘਰ ਜਾਂਦਿਆਂ ਪੈਰਾਂ ਨੂੰ ਲੱਗ ਜਾਂਦੀ ਹੈ ਤੇ ਜੁੱਤੀ ਪਾਉਣ ਲੱਗਿਆਂ ਅਸੀਂ ਉਸ ਨੂੰ ਝਾੜਨ ਲੱਗ ਪੈਂਦੇ ਹਾਂ, ਜੋ ਸਦੀਆਂ ਤੋਂ ਪਈ ਕਿਸੇ ਕਿਤਾਬ ਉੱਤੇ, ਜੋ ਸਦੀਆਂ ਤੋਂ ਪਈ ਕਿਸੇ ਕਿਤਾਬ ਉੱਤੇ ਪਰਤ ਬਣ ਜਾਂਦੀ ਹੈ ਤੇ ਕੋਈ ਭਾਗਾਂ ਵਾਲਾ ਆ ਕੇ ਉਸ ਨੂੰ ਆਪਣੇ ਹੱਥਾਂ ਨਾਲ ਝਾੜਦਾ ਹੈ, ਤਾਂ ਉਹ ਮਿੱਟੀ ਉਹਨਾਂ ਹੱਥਾਂ ਨੂੰ ਵੀ ਆਪਣੇ ਰੰਗ ਵਿੱਚ ਰੰਗ ਦਿੰਦੀ ਹੈ। ਜਿਸ ਤੋਂ ਇਹ ਸੰਸਾਰ ਬਣਿਆ ਤੇ ਜਿਸ ਵਿੱਚ ਇਸ ਸੰਸਾਰ ਨੇ ਭੁਰਨਾ ਹੈ ਤੇ ਰਾਖ ਬਣ ਕੇ ਸਮਾ ਜਾਣਾ ਹੈ। ਮੈਨੂੰ ਉਹ ਮਿੱਟੀ ਨਾ ਸਮਝੀਂ ਜਿਸ ਦੀ ਬਦਨਾਮੀ ਦੀ ਧੂੜ ਉੱਡ ਕੇ ਤੇਰੀਆਂ ਅੱਖਾਂ ਵਿੱਚ ਪਵੇਗੀ। ਮੈਨੂੰ ਉਹ ਮਿੱਟੀ ਬਿਲਕੁਲ ਨਾ ਸਮਝੀਂ ਜਿਸ ਦੀ ਬਦਨਾਮੀ ਦੀ ਧੂੜ ਉੱਡ ਕੇ ਤੇਰੀਆਂ ਅੱਖਾਂ ਵਿੱਚ ਪਵੇਗੀ ਤੇ ਉਸ ਤੋਂ ਬਚਣ ਲਈ ਤੈਨੂੰ ਆਪਣਾ ਮੁੱਖ ਛੁਪਾਉਣਾ ਪਵੇਗਾ। ਬਲਕਿ ਉਹ ਮਿੱਟੀ ਸਮਝੀਂ ਜਿਸ ਤੋਂ ਹਰ ਘਰ ਵਿੱਚ ਚੁੱਲ੍ਹੇ ਦੀ ਨੁਹਾਰ ਸਿਰਜੀ ਜਾਵੇਗੀ, ਜਿਸ ਤੋਂ ਘਰ ਬਣਨਗੇ, ਟੁੱਟਣਗੇ ਨਹੀਂ, ਜਿਸ ਵਿੱਚ ਲਿਬੜ ਕੇ ਬੱਚਿਆਂ ਦੇ ਚਿਹਰੇ ਬੇਹੱਦ ਮਾਸੂਮ ਲੱਗਣ ਲੱਗ ਪੈਂਦੇ ਨੇ।
ਜਿਸ ਵਿੱਚ ਲਿਬੜ ਕੇ ਬੱਚਿਆਂ ਦੇ ਚਿਹਰੇ ਬੇਹੱਦ ਮਾਸੂਮ ਲੱਗਣ ਲੱਗ ਪੈਂਦੇ ਨੇ। ਮੈਨੂੰ ਮਿੱਟੀ ਸਮਝ ਕੇ ਮੇਰਾ ਤਿਰਸਕਾਰ ਨਾ ਕਰੀਂ, ਮੈਨੂੰ ਮਿੱਟੀ ਸਮਝ ਕੇ ਮੇਰਾ ਤਿਰਸਕਾਰ ਨਾ ਕਰੀਂ, ਇੱਕ ਦਿਨ ਇਸੇ ਮਿੱਟੀ ਵਿੱਚੋਂ ਤਾਰੇ ਜਗਣਗੇ, ਯਾਦ ਰੱਖੀਂ। ਚੰਨ ਬੇਕਰਾਰ ਹੋਏਗਾ ਇਸ ਦੀ ਇੱਕ ਛੋਹ ਲਈ, ਬ੍ਰਹਿਮੰਡ ਖੁਸ਼ੀ ਵਿੱਚ ਝੂਮ ਉੱਠੇਗਾ ਇਸ ਨੂੰ ਗਲ ਨਾਲ ਲਾਉਣ ਲਈ। ਸੂਰਜ ਲਿਸ਼ਕ ਉੱਠਣਗੇ ਇਸ ਦੇ ਨੂਰ ਨੂੰ ਵੇਖ ਕੇ, ਉਸ ਦਿਨ ਇਹ ਮਿੱਟੀ ਚਮਕਦਾਰ ਹੋ ਜਾਵੇਗੀ, ਚੇਤੇ ਰੱਖੀਂ। ਮਿੱਟੀ ਹਾਂ ਪਰ ਮਿੱਟੀ ਨੂੰ ਮਾਣ ਹੈ ਮਿੱਟੀ ਹੋਣ ਦਾ। ਚੇਤੇ ਰੱਖੀਂ, ਮਿੱਟੀ ਹਾਂ ਪਰ ਮਿੱਟੀ ਨੂੰ ਮਾਣ ਹੈ ਮਿੱਟੀ ਹੋਣ ਦਾ। ਧੰਨਵਾਦ।